ایک اکوکار شری واح گرو جی کی فتح پاشا چاو پئی ہمری کرو ہاتھ دے رچہ پورن ہوئے چچک تب چرن مند رہے ہمارا اپنا جان کرو پرت پار ہمرے دش سب تمکاو ہو آپ ہاتھ دے موہ بچاو ہو سخی بس مورو پریوارا سیوک سکھ سب کرتار

راک لہ ما کھن ہار صاحب سنت سہے پیارے دین بندشتن کے ہنتا تم ہو پوری چترد کنتا کال پائے بپترہ کال پائے برہم بپتر کائ شو اوتر کائ پرکاسا سکل کال کا کیا تماسا جون کال جو گی سو وید راج برہم جو تھی, جون کال سب سو لوک سوارا نمسکار ہے تاہے ہمارا جبن کا سب جگت بناؤ دیو دچا واد اوتارا سوئی گرو سمجھ ہو ہمارا نمسکار تین کو ہماری سکل پرجا جن آپ سواری شیوکن کو شو گن سکھ دیو شرن کو پل مو بد کیو کٹ, کٹ کٹ کے انتر کی جانت پلے برے کی پیر پچانت ਜਿੜੀ ਤੇ ਕੁੰਚਰਿ ਅਸੂਲਾ ਸੰਪਰ ਕਰਿਪਾ ਦ੍ਰਿਸ਼ਟ ਕਰ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇੱਕ ਕੀ ਪੀਰ ਪਛਾਨ ਘਟ ਘਟ ਕੇ ਪੜ ਪੜ ਕੇ ਜਾਨ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਮ ਦੇਹੀ अपारा ਜਾਬਿਆ ਕਰ ਕਰਤ ਹੋਂ ਕਬ ਹੂੰ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਰ ਆਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾ ਅਨ੍ਰਭਕਾ ਨਰਲੰਭ ਆਦ ਨੀਲ ਅਨਾਦ ਅ ਸੰਭ ਤਾਕਾ ਮੂਢ ਉਚਾਰਤ ਭੇਦਾਂ ਜਾਂ ਕੋ ਭੇਵ ਨ ਪਾਵਤ ਬੇਦਾਂ ਤਾਕੂ ਕਰ ਪਾਹਨੇ ਅਨੁਮਾਨਤ ਮਹਾ ਮੂਣ ਕਛ ਮੇਦਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮ ਨਰੰਕਾਨ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਭਿਨ ਭਿਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਮ ਇਕ ਰੂਪਨੂਪ ਸਰੂਪਾਰੰਕ ਭਯੋ ਰਾਵ ਕਹਿ ਭੂ ਪਾਂਡ ਜਿਰ ਸਿਤ ਜਕਿਨੀ ਉਤਪਜ ਖਾਨ ਬਹੁ ਰਚਦੀਨੀ کہاجا بیٹھا کہتے اٹھ تا سکل ملےش کرو رن کاتا جی اثر پری تل کے دش دکھت ہو مرے پورخ جمن پگ پری تیارے تل کے تم سنکٹ سب تارے

کھڑکی تمہیں شرن تہاری آپ ہاتھ دل ہو, ہو, ہو سہائی دش دے لہو بچائی اکار شری واح گرو جی کی فتح پاشا ہی دسمی کبھی واچ بینتی چوپئی ہمری کرو ہات دے رچا اچھا پورن ہوئے چتکی اچھا چرن من رہا اپنا جان کر ہمریٹ سب کاو ہو, ہو سکی بس مورو پریوار سیوک سکھ سب کرتارا مور اچھا نج کر دہ کر سب رن کئے سنگری ای پورن ہوئے ہماری آسا تور بجن کی رہ پیاسا تمہیں شاڈ کوئی اورن تیاؤں جو بر چاہوں سمتے پاؤں سیوک سکھ ہمارے ہمارے آپ ہا دریا مرن کال کا تراس نری جو صدا ہمارے پچا سری جو کرے اور ما ہارے صاحب سنت سہائے پیارے دین ہنتا تم ہو پری چترد کنتا ਕਾਲ ਪਾਏ ਬ੍ਰਹਮਾ ਬਪਤਰਾਂ ਕਾਲ ਪਾਏ ਸਿਮਜੂ ਅਵਤਾਰਾਂ ਕਾਲ ਪਾਏ ਕਰਮ ਸਿਨ ਪ੍ਰਕਾਸ਼ਾ ਸਗਲ ਕਾਲ ਕਾਕੀਆਂ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਮੇ ਨਰਾਜ ਬ੍ਰਹਮਾ ਜੋਤੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦਾ ਜਤਸ ਨੇ ਉਪਜਾਇਓ ਆਦੰਤਿ ਕਹਿ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ نمسکار کو ہماری سکل کی جانت پلے برے کی پیر پچانت چیٹی تنچر استھولا سر کرپا دش کر بولا سنتن دکھ پائے تے دکھی سکھ پائے سدن کے سکھی ਏਕ ਕੀ ਪੀਰ ਪਛਾਨ ਘਟ ਘਟ ਕੇ ਪੜ ਪੜ ਕੇ ਜਨ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਮ ਦੇਹ ਅਪਾਰਾ ਜਾਬਿਆ ਕਰ ਕਰਤ ਹੋਂ ਕਬਹੂ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝੋ ਉਚਾਰੈ ਤੁਮ ਸਭ ਹੀ ਤੇ ਰਹਿਤ ਨਰ ਆਲਮ ਜਾਣਤ ਬੇਦ ਭੇਦ ਅਰਿਆ ਆਲਮ ਨਿਰੰਕਾਰ ਗ੍ਰਭਕਾਰ ਨਰਲੰਭ ਆਦ ਨੀਲ ਅਨਾਦ ਅ ਸੰਭ ਤਾਕਾ ਮੂਢ ਚਾਰਤ ਭੇਦਾਂ ਜਾਂ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰ ਪਾਹਨੇ ਅਨੁਮਨਤ ਮਹਾ ਮੂਢ ਕਥ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮ ਨਿਰੰਕਾਰ ਕਾ ਚੀਨਤ ਨਹਿ ਭੇਵ

اب رچھا میری تم کرو سکھ سکھ سنگرو دت سکل ملے مرے پورکھ جم پگ پری تیارے تن کے تم سنکٹ سب تارے جو کال کو کار تا کے کال نکن ہے رچھا ہوئے تاہے سو کالا دش تتکالا

سرو روہ سہائی دکھتے اکار شری واح گرو جی کی فتح پاشای دسمی کب بینتی چوپئی ہمری کرو ہاتھ رکچھا پورن ہوئے چچکیچا تب چرن من رہ ہمارا اپنا جان کرو پرت پار

ਆਪਹਾ ਦਾ ਮੁਜੈ ਉਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੂਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰੱਛਾ ਰਾਖ ਲਿਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਤਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾਂ ਕਾਲ ਪਾਇ ਸਿਵਜੂ ਅਵਤਾਰਾਂ ਕਾਲ ਪਾਇ ਕਰਮ ਸਿਨ ਪ੍ਰਕਾਸ਼ਾ ਸਗਲ ਕਾਲ ਕਾਕੀਆਂ ਤਮਾਸਾ

sevakan ko sab gun sukhaniyo satran ko pal moh badkiyo kat kat ke antan ki janat bhale bure ki peer pehchanat cheete te kun chalay asto la sampar kripa drishta kar pula santan dukh paaye te dukhi sukh paaye sadhan ke sukhi ਇਕ ਕੀ ਪੀਰ ਪਛਾਨ ਘਟ ਘਟ ਕੇ ਪੜ ਪੜ ਕੇ ਜਾਨ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਮ ਦੇਹੀ ਅਪਾਰਾ ਜਾਬਿਆ ਕਰ ਕਰਤ ਹੋਂ ਕਬਹੂ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਰ ਆਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਅਰਬਕਾਰ ਨਰਲੰਭ ਆਦ ਨੀਲ ਅਨਾਦ ਅ ਸੰਭ ਤਾਕਾ ਮੂਢ ਹਚਾਰਤ ਭੇਦਾ ਜਾਂ ਕੋ ਭੇਵ ਨ ਪਾਵਤ ਮੇਦਾ ਤਾਕੋ ਕਰ ਪਾਹਨੇ ਅਨੁਮਨਤ ਮਹਾ ਮੂਢ ਕਛ ਮੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਪਿੰਨ ਬਿੰਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਮ ਇਕ ਰੂਪਨੂਪ ਸਰੂਪਾਰੰਗ ਭਇਓ ਰਾਵ ਕਹਿ ਭੂ ਪਾਂਡ ਜਿਰ ਸਿਤ ਜਕਿਨੀ ਉਤਪਜ ਖਾਨ ਬਹੁ ਰਚਦੀਨੀ ਕਹੂ ਫੂਲ ਰਾਜਾ ਹਾ ਬੈਠਾ ਕਹੂ ਸਿਮਟ ਭਇਓ ਸੰਕਲ ਕੈਂਠਾ ਸਗਰੀ ਸ੍ਰਸ਼ਟ ਦਿਖਾਇਆ ਚੰਪਾ ਵਾਜੁਗਾਸ ਰੂਸਯੰ ਭਵ اب رچھا میری تم کرو سکھ سکھ سنگروش پاتا سکل منیش کرو رن جی کے مرے پور جمن پگ پری تیارے تن کے تم سنکٹ سب تارے جو کل کوکن ہے رچا ہوئے تاہ سو کالا دش ارشٹ تتکالا

ਸਾਰੇ ਮੇ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਨੇਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਤ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚੰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ

ਆਪਹਾ ਦੇਮ ਜੈ ਉਵਰੀਆਂ ਮਰਨ ਕਾਲ ਕਾ ਤਰਾਸ ਨਿਵਰੀਆਂ ਹੂਜੋ ਸਦਾ ਹਮਾਰੇ ਪਛਾ ਸ੍ਰੀ ਹਸ ਤੋ ਜੋ ਕਰਿਓ ਰੱਛਾ ਰਾਖ ਲਿਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੈ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾਂ ਕਾਲ ਪਾਇ ਸਿਮਜੂ ਅਵਤਾਰਾਂ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾਕੀਆਂ ਤਮਾਸਾ

ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪੜ ਪੜ ਕੇ ਜਾਨ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਮ ਦੇਹ ਅਪਾਰਾ ਜਾਬਿਆ ਕਰ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝੋ ਉਚਾਰੈ ਤੁਮ ਸਭ ਹੀ ਕੇ ਰਹਿਤ ਨਰ ਆਲਮ ਜਾਣਤ ਬੇਦ ਭੇਦ ਅਰਿ ਆਲਮ ਨਿਰੰਕਾਰ ਨਿਰਭਿਕਾ ਨਿਰਲੰਭ ਆਦ ਨੀਲ ਅਨਾਦ ਅਸੰਭ ਤਾਕਾ ਮੂਢ ਅਚਾਰਤ ਭੇਦਾਂ ਜਾਂ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰ ਪਾਹਨੇ ਅਨੁਮਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮ ਨਿਰੰਕਾਰ ਕਾ ਚੀਨਤ ਨਹਿ ਭੇਵ

اب رچھا میری تم کرو سکھ سکھ سنگرو رن کے مرے پورخ جمن پگ پری تیارے تل کے تم سنک سب تارے جو کال کو کب بار تاکے کال نکن رچا ہوئے تاہ سو کالا دش ارش تتکالا

ਸਾਰੇ ਮੇ othor ਮੋਹੋ ਸਹਾਈ ਦੁਸ਼ਟ ਦੋਖ ਤੇ ਨੇਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਸਾਹੀ ਦਸਵੀ ਕਬਿ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਤ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰੰ

ਆਪਹਾ ਦੇ ਮੁਝੈ ਉਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰੱਛਾ ਰਾਖ ਲਿਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਤਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾਂ ਕਾਲ ਪਾਇ ਸਿਮਜੂ ਅਵਤਾਰਾਂ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾਕੀਆਂ ਤਮਾਸਾ

ਸੇਵਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸੰਪਰ ਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪੜ ਪੜ ਕੇ ਜਾਨ ਜਬਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਮ ਦੇਹੀ ਅਪਾਰਾ ਜਾਬਿਆ ਕਰ ਕਰਤ ਹੋਂ ਕਬਹੂ ਤੁਮ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਰ ਆਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਰਬਕਾਰ ਨਰਲੰਭ ਆਦ ਨੀਲ ਨਾਦ ਅਸੰਭ ਤਾਕਾ ਮੂਢ ਅਚਾਰਤ ਭੇਦਾਂ ਜਾਂ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰ ਪਾਹਨੇ ਅਨੁਮਨਤ ਮਹਾ ਮੂਢ ਕਥ ਮੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮ ਨਿਰੰਕਾਰ ਕਾ ਚੀਨਤ ਨਹਿ ਭੇਵ

اب رچھا میری تم کرو سکھ سکھ سنگرو دت سکل ملے کرو رن سر مرے پورخ جمن پگ پری تیارے تن کے تم سنکٹ سب تارے جو کال کو کار تا کے کال نکن ہے رچھا ہوئے تاہے سو کالا دش تتکالا ਕ੍ਰਿਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਤਾ ਤਨ ਕਮੋਹ ਹਰ ਹੋ ਰਿਦ ਸਿਧ ਘਰ ਮੋ ਸਭ ਹੋਈ ਦੁਸ਼ਟ ਛਾਛ ਵੈ ਸਕੈ ਨ ਕੋਈ ਏਕ ਬਾਰ ਦਿਨ ਤਵੇਂ ਸੰਬਾਰਾ ਕਾਲ ਪਾਸ ਤੇ ਤਾਹਿ ਬਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਰ ਦੁਸ਼ਟ ਦੁਖ ਤੇ ਰਹਾ ਖੜ ਕੇ ਤਮੈ ਸਰਣ ਤੇ ਹਾਰੀ ਆਪ ਹਾਥ ਦੇ ਲੈ ਹੋਇ ਉਬਾਰੀ سر بٹھور مو ہو ہو سہائی دش دکھتے ہو بچائی